ਪੈਸੇ ਕਮਾਉਣ ਵਾਸਤੇ ਬੰਦੇ ਨੂੰ ਕੀ ਕੁਝ ਕਰਨਾ ਪੈਂਦਾ। ਦੇਖੋ, ਇਹ ਮੱਛੀਆਂ ਦਾ ਤਲਾਬ ਹੈ ਤੇ ਮੱਛੀਆਂ ਦੀ ਵੀ ਸੇਫਟੀ, ਮਤਲਬ ਸੇਫਟੀ ਕਹਿਣ ਦਾ ਭਾਵ ਜਾਨਵਰਾਂ ਤੋਂ ਬਚਾਉਣ ਲਈ ਬੰਦੇ ਨੇ ਦੇਖੋ ਕਿੰਨੀ ਡੋਰ, ਕਿੰਨੇ ਏਰੀਆ ਏ ਕਿੱਲਿਆਂ ਦਾ, ਸਾਰਾ ਕਵਰ ਕਰਦਾ। ਮਿਹਨਤ ਆ। ਪੈਸਾ ਕਮਾਉਣ ਵਾਸਤੇ ਬੰਦੇ ਨੂੰ ਕੀ ਕੀ ਕਰਨਾ ਪੈਂਦਾ, ਦੇਖ ਲਓ। ਪੈਸਾ ਕਮਾਉਣਾ ਸੌਖਾ ਨਹੀਂ ਹੈਗਾ, ਖਰਚੇ ਵੀ ਆ ਜੀ ਹਰੇਕ ਚੀਜ਼ ਦੇ, ਇਕੱਲੀ ਇਨਕਮ ਨਹੀਂ ਹੈਗੀ। ਆਹ ਦੇਖੋ ਜੀ ਰਾਜਪੁਰੇ ਸ਼ਹਿਰ ਵਾਲਿਓ, ਪੂਰੀ ਕਾਲੀ ਘਟਾ ਬਣ ਕੇ ਆ ਰਹੀ ਹੈ ਅੱਜ ਫੇਰ। ਪੂਰਾ ਬੱਦਲ ਬਣਿਆ ਹੋਇਆ। ਇਹ ਬਰਸੇਗਾ ਜਾਂ ਗਰਜੇਗਾ, ਹੁਣ ਇਹ ਤਾਂ ਆਣ ਕੇ ਪਤਾ ਲੱਗੇਗਾ, ਜਿੱਧਰ ਆਏਗੀ ਜਾਂ ਪਿੱਛੇ ਗਰਜ ਕੇ ਆਇਆ। ਆਏ ਪਰਮਾਤਮਾ, ਇਹ ਬਾਰਿਸ਼ ਹੈਗੀ ਆ ਫਸਲਾਂ ਵਾਸਤੇ ਬਹੁਤ ਜ਼ਿਆਦਾ ਨੁਕਸਾਨ, ਬਹੁਤ ਜ਼ਿਆਦਾ ਨੁਕਸਾਨ ਵਾਲੀ ਬਾਰਿਸ਼ ਹੈ ਜੀ ਫਸਲਾਂ ਵਾਸਤੇ। ਅੱਜ ਸਿੰਗ, ਸ਼ੁਕਰ ਹੈ ਨਿਕਲ ਗਈ, ਨਿਕਲ ਗਈ, ਸ਼ੁਕਰ ਹੈ। ਇਹ ਦੇਖੋ ਜੀ, ਕੁੰਡੀਆਂ 'ਚ ਸਿੰਗ ਫਸ ਰਹੇ ਨੇ, ਉਧਰੋਂ ਵੀ, ਇੱਧਰੋਂ ਵੀ। ਪਿੰਡ ਤੋਂ ਗੰਡਾ ਖੇੜੀ ਤੋਂ ਤੁਰੇ ਸੀਗੇ ਪਟਿਆਲੇ ਵੱਲ, ਆਉਂਦੇ ਹੋਏ ਬਹਾਦਰਗੜ੍ਹ ਫੁੱਲ ਬਾਰਿਸ਼ ਸੀਗੀ। ਵੀਡੀਓ 'ਚ ਚੀਜ਼ਾਂ ਦੇਖੀ ਤੁਸੀਂ ਪਹਿਲਾਂ, ਐਂ ਲੱਗ ਰਿਹਾ ਸੀਗਾ ਪਟਿਆਲੇ ਪਤਾ ਨਹੀਂ ਕਿੰਨੀ ਬਾਰਿਸ਼ ਹੋਏਗੀ, ਪਰ ਇੱਥੇ ਦੇਖੋ, ਇੱਥੇ ਬਿਲਕੁਲ ਹੀ ਸੁੱਕਾ ਪਿਆ, ਕਿਤੇ ਕਿਤੇ ਆ, ਜ਼ਿਆਦਾ ਨਹੀਂ ਹੈ। ਹੈਲੋ, ਹਾਂਜੀ ਦੋਸਤੋ, ਆਪਾਂ ਆ ਗਏ ਸੀਗੇ ਪਿੰਡ। ਸਵੇਰੇ ਗਏ ਸੀਗੇ ਪਟਿਆਲੇ ਕੋਈ ਜ਼ਰੂਰੀ ਕੰਮ। ਪਟਿਆਲੇ ਗਏ ਸੀਗੇ ਸਵੇਰੇ, ਮੌਸਮ ਬਹੁਤ ਬੱਦਲਵਾਈ ਵਾਲਾ ਹੋ ਗਿਆ ਸੀਗਾ। ਬਾਰਿਸ਼ ਸਵੇਰੇ ਚੰਗੀ ਬਾਰਿਸ਼ ਹੋਈ ਆ ਆਪਣੇ ਏਰੀਏ 'ਚ, ਖਾਸ ਕਰਕੇ ਰਾਜਪੁਰੇ 'ਚ ਤੇ ਲੋਕ ਬਹਾਦਰਗੜ੍ਹ ਤੋਂ ਪਿੱਛੇ ਪਿੱਛੇ ਚੰਗੀ ਬਾਰਿਸ਼ ਸੀਗੀ, ਅੱਗੇ ਬਾਰਿਸ਼ ਨਹੀਂ। ਬਾਰਿਸ਼ ਬਹੁਤ ਹੋਈ ਆ ਤੇ ਕਈ ਵਾਰ ਖੁਦ ਬਣਾ ਕੇ ਵੀ ਪੀਣ ਦਾ ਮਜ਼ਾ ਅਲੱਗ ਹੈ। ਚਾਹ ਵਧੀਆ, ਮਿੱਠਾ ਤੇਜ਼, ਵਧੀਆ ਚਾਹ ਬਣੀ ਹੋਈ ਹੈ।
ਲਾਡਲਾ ਚਿੰਤਪੁਰਨੀ ਦਾ, ਸਾਰਾ ਜੱਗ ਕਰਦਾ ਵਡਿਆਈ। ਮੈਂ ਲਾਡਲਾ ਚਿੰਤਪੁਰਨੀ ਦਾ,
ਮੈਂ ਆਸ ਮਈਆ
ਜੀ ਤੇ ਲਾਈ।
ਦਾਰੂ ਤੋਂ ਬਾਅਦ ਨਲਾਈ ਚੱਲ ਰਹੀ ਹੈ ਬੰਦੇ ਦੀ ਬਈ, ਠੇਕੇਦਾਰ ਬੰਦਾ। ਅੱਜ ਬੰਦਾ ਯਾਰ ਸਾਜਰੇ ਸੋ ਗਿਆ, ਕਿਆ ਚੱਕਰ ਸਮਝ ਨਹੀਂ ਨੀਂਦ ਕਾ ਸਿੱਸੀ ਵੀ ਨਾ ਵੀ। ਅੱਜ ਫਤਿਹ ਤੱਕ ਤੰਗ ਕਰ ਰਿਹਾ ਵੀ ਉਹ 8 ਵਜੇ ਸੋ ਗਿਆ, ਅੱਗੇ 12 ਵਜੇ ਸੋ, ਅੱਜ 8 ਵਜੇ ਨੀਂਦ ਆ ਗਈ ਨਾ।